ਪੰਜਾਬ ਭਰ ਦੇ ਵਿੱਚ ਅੱਜ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਵੱਖ-ਵੱਖ ਉਮੀਦਵਾਰਾਂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ ਨੇ। ਅੱਜ ਅ, ਕਹਿ ਦਈਏ ਕਿ ਆਖਰੀ ਦਿਨ ਹੈ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ। ਕੱਲ ਤੋਂ ਜਿਹੜੀ ਪੜਤਾਲ ਹੈਗੀ ਹੈ ਕਾਗਜ਼ਾਂ ਦੀ ਹੋਵੇਗੀ ਔਰ ਇਸ ਦਰਮਿਆਨ ਅੱਜ ਵੱਖ-ਵੱਖ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਵੀ ਆਪਣੇ ਨਾਮਜ਼ਦਗੀ ਪੱਤਰ ਜਿਹੜੇ ਨੇ ਉਹ ਰਿਟਰਨਿੰਗ ਅਫਸਰਾਂ ਨੂੰ ਦਾਖਲ ਕਰਵਾਏ ਗਏ ਨੇ। ਤਾਂ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਵੱਲੋਂ ਪਹਿਲੀ ਲਿਸਟ ਜੋ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਉਮੀਦਵਾਰਾਂ ਦੀ ਐਲਾਨ ਕੀਤੀ ਗਈ ਸੀ, ਉਸ ਦੇ ਵਿੱਚ ਉਸ ਨੌਂ ਸੌ ਇਕਾਹਠ ਉਮੀਦਵਾਰਾਂ ਦੀ ਲਿਸਟ ਦੇ ਵਿੱਚ ਅ, ਜਿਹੜੇ ਜ਼ਿਲ੍ਹਾ ਪ੍ਰੀਸ਼ਦ ਬਿਆਸ ਦੀ ਚੋਣ ਦੇ ਲਈ ਉਮੀਦਵਾਰ ਐਲਾਨੇ ਗਏ ਸਨ, ਕਮਲੇਸ਼ ਰਾਣੀ ਮੇਰੇ ਨਾਲ ਮੌਜੂਦ ਨੇ ਔਰ ਉਹਨਾਂ ਵੱਲੋਂ ਅੱਜ ਆਪਣੇ ਨਾਮਜ਼ਦਗੀ ਪੱਤਰ ਜਿਹੜੇ ਨੇ ਉਹ ਦਾਖਲ ਕਰਵਾਏ ਗਏ ਨੇ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ Dainik Savera ਟੀਵੀ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅ, ਮੇਰਾ ਨਾਮ ਕਮਲੇਸ਼ ਰਾਣੀ ਹੈ। ਹਾਂਜੀ।
ਕਮਲੇਸ਼ ਜੀ, ਅੱਜ ਨਾਮਜ਼ਦਗੀ ਪੱਤਰ ਦਾਖਲ ਕਰਵਾ ਕੇ ਆਏ ਹੋ ਤੁਸੀਂ ਔਰ ਪਹਿਲਾਂ ਤਾਂ ਕਿਵੇਂ ਦੇਖਦੇ ਹੋ ਕਿ ਅੱਜ ਚੋਣਾਂ ਦਾ ਮਾਹੌਲ ਜਿਹੜਾ ਹੈਗਾ ਕਾਫੀ ਭਖਿਆ ਹੋਇਆ ਕਈ ਜਗ੍ਹਾ ਤੇ ਨਜ਼ਰ ਆ ਰਿਹਾ ਹੈਗਾ? ਕੀ ਲੱਗਦਾ ਹੈਗਾ ਕਿ ਜਿਹੜੀਆਂ ਹੁਣ ਬਲਾਕ ਸੰਮਤੀ ਚੋਣਾਂ ਹੋਣ ਜਾ ਰਹੀਆਂ, ਕਿਸ ਆਧਾਰ ਦੇ ਉੱਤੇ ਲੋਕਾਂ ਦੇ ਕੋਲ ਵੋਟ ਮੰਗਣ ਜਾਓਗੇ ਤੁਸੀਂ? ਅੱਜ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਨੇ, ਹੋਰ ਥੋੜੇ ਦਿਨਾਂ ਦੇ ਵਿੱਚ ਚੋਣ ਪ੍ਰਕਿਰਿਆ ਅਗਲੀ ਸ਼ੁਰੂ ਹੋ ਜਾਵੇਗੀ ਤੇ ਲੋਕਾਂ ਦੇ ਵਿੱਚ ਜਾਓਗੇ, ਹੁਣ ਵਿਚਰੋਗੇ,
ਜੀ।
ਕੀ ਲੱਗਦਾ ਕਿ ਕਿਸ ਮੁੱਦੇ ਤੇ ਜਾਂ ਕਿਸ ਆਧਾਰ ਦੇ ਉੱਤੇ, ਕਿਉਂਕਿ ਸੱਤਾਧਾਰੀ ਪਾਰਟੀ ਦੇ ਤੁਸੀਂ ਉਮੀਦਵਾਰ ਹੋ ਔਰ ਵਿਰੋਧੀ ਧਿਰਾਂ ਵੱਲੋਂ ਵੀ ਆਪਣੀ ਜਗ੍ਹਾ ਦੇ ਉੱਤੇ ਸੱਤਾਧਾਰੀ ਪੱਖ ਤੇ ਵੱਖ-ਵੱਖ ਇਲਜ਼ਾਮਬਾਜ਼ੀ ਕੀਤੀ ਜਾਂਦੀ ਹੈ, ਔਰ ਆਪਣੇ ਤੌਰ ਤੇ ਤੁਸੀਂ ਕਿੱਦਾਂ ਦੇਖਦੇ ਹੋ?
ਜੀ, ਆਪਣੇ ਤੌਰ ਤੇ ਤਾਂ ਅਸੀਂ ਇਹੀ ਦੇਖਦੇ ਹਾਂ ਕਿ ਸਾਨੂੰ ਪਬਲਿਕ ਦਾ ਸਾਥ ਹੋਣਾ ਚਾਹੀਦਾ ਔਰ ਹੈ ਵੀ। ਬਾਕੀ ਅਸੀਂ ਜਿੰਨੇ ਵੱਧ ਤੋਂ ਵੱਧ ਪ੍ਰੋਗਰੈਸ ਲਈ ਕੰਮ ਕਰਾਂਗੇ, ਜੋ ਦੁਨੀਆ ਦੀ ਪ੍ਰੋਬਲਮ ਹੈ, ਜੋ ਲੋਕਾਂ ਦੀ ਹੈਗੀ ਹੈ, ਮਸਲੇ ਹੱਲ ਕਰਾਂਗੇ, ਵੱਧ ਤੋਂ ਵੱਧ ਉਹਨਾਂ ਦੀਆਂ ਗੱਲਾਂ ਬਾਤਾਂ ਸੁਣਾਂਗੇ, ਉਹ ਕਿਹੜੇ ਕੰਮਾਂ ਨੂੰ ਅਹਿਮੀਅਤ ਦਿੰਦੇ ਆ, ਉਹ ਆਪਾਂ ਜ਼ਰੂਰ ਪੂਰਾ ਕਰਾਂਗੇ। ਬਾਕੀ ਜੋ ਸੀਵਰੇਜ ਦੇ, ਨਾਲੀਆਂ ਦੇ, ਵਾਟਰ ਸਪਲਾਈ ਔਰ ਬਾਕੀ ਭਗਵੰਤ ਮਾਨ ਜੀ ਦੀ ਸਰਕਾਰ ਦੇ ਵਿੱਚ ਬਿਜਲੀ ਦਾ ਤਾਂ ਪਹਿਲਾਂ ਹੀ ਉਹਨਾਂ ਨੇ ਬਹੁਤ ਸਾਰਾ, ਬਾਕੀ ਅੱਗੋਂ ਜਿਹੜਾ ਵੀ ਉਹਨਾਂ ਦੀ ਆਪਾਂ ਵੱਧ ਤੋਂ ਵੱਧ ਉਹਨਾਂ ਦੇ ਪ੍ਰੋਗਰੈਸ ਲਈ ਹੀ ਕੰਮ ਕਰਨਾ ਚਾਹਾਂਗੇ।
ਇਹ ਤਾਂ ਮੇਰੇ ਨਾਲ ਸਰਪੰਚ ਬਿਆਸ ਵੀ ਮੌਜੂਦ ਨੇ। ਸਰਪੰਚ ਸਾਹਿਬ, ਚੋਣਾਂ ਆ ਗਈਆਂ ਮੁੜ ਤੋਂ ਔਰ ਜਿਮਨੀ ਚੋਣਾਂ ਤੋਂ ਬਾਅਦ ਹੁਣ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਆ ਗਈ ਹੈ। ਸਰਪੰਚੀ ਦੇ ਤੌਰ ਦੇ ਉੱਤੇ ਚੋਣ ਲੜਦੇ ਰਹੇ ਹੋ ਔਰ ਹੁਣ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਉਹ ਲੜਨ ਜਾ ਰਹੇ ਹੋ। ਪਹਿਲਾਂ ਤਾਂ ਤੁਹਾਨੂੰ ਕੀ ਲੱਗਦਾ ਹੈਗਾ ਕਿ ਕਿਸ ਬਿਹਾਵ ਦੇ ਉੱਤੇ ਇਲਾਕੇ ਦੇ ਵਿੱਚ ਜਾਣਾ ਚਾਹੀਦਾ ਹੈ? ਚਾਲੀ ਪੰਜਾਹ ਪਿੰਡ ਜਿਹੜੇ ਹੈਗੇ ਨੇ ਉਹ ਇਸ ਦੇ ਵਿੱਚ ਆਉਂਦੇ ਨੇ ਜ਼ਿਲ੍ਹਾ ਪ੍ਰੀਸ਼ਦ 'ਚ। ਕਿਹੜੇ ਮੁੱਖ ਕੰਮ ਹੈਗੇ ਆ ਜਿਹੜੇ ਇਹਨਾਂ ਪਿੰਡਾਂ ਦੇ ਵਿੱਚ ਹੋਣ ਵਾਲੇ ਰਹਿੰਦੇ ਆ ਜਾਂ ਹੋਣੇ ਚਾਹੀਦੇ ਸੀ ਜਾਂ ਹੋ ਗਏ ਆ, ਔਰ ਉਸ ਆਧਾਰ ਦੇ ਉੱਤੇ ਤੁਸੀਂ ਵੋਟ ਮੰਗੋਗੇ?
ਸਭ ਤੋਂ ਪਹਿਲਾਂ ਤੇ ਮੈਂ ਮਾਨ ਸਰਕਾਰ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਇਹ ਇਹਨਾਂ ਨੂੰ ਸਰਪੰਚੀ ਤੋਂ ਉੱਪਰ ਹੁਣ ਚੁੱਕੀਏ। ਮੈਂ ਤਹਿ ਦਿਲੋਂ ਆਪਣੇ ਹਲਕੇ ਦੇ ਐਮਐਲਏ ਸਰਦਾਰ ਦਲਬੀਰ ਸਿੰਘ ਟੌਂਗ ਜੀ ਦੀ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਟਿਕਟ ਦਵਾਈ ਤੇ ਇਸ ਇਸ ਕੰਮ ਦੇ ਯੋਗ ਸਮਝਿਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਪਹਿਲਾਂ ਤੇ।
ਠੀਕ ਹੈ, ਕੀ ਕੰਮ ਕੀ ਹੈਗੇ ਤੁਹਾਨੂੰ ਲੱਗਦਾ ਕਿ ਜਿਹੜੇ ਹੋਣ ਵਾਲੇ?
ਕੰਮ ਜੀ ਮੇਨ ਆ ਸਾਡੇ ਜੀ ਪਿੰਡਾਂ ਦੇ, ਮਾਨ ਸਰਕਾਰ ਤੇ ਕੰਮ ਬਹੁਤ ਹੀ ਹਾਈ ਲੈਵਲ ਤੇ ਕਰ ਰਹੀ ਆ। ਜਿਹੜੇ ਕੰਮ ਕਿ ਅਸੀਂ ਅੱਜ ਤੱਕ ਕਦੀ ਸੋਚੇ ਨਹੀਂ, ਬਾਹਰਲੀਆਂ ਕੰਟਰੀਆਂ 'ਚ ਸੁਣੇ ਸੀਗੇ, ਉਹ ਕੰਮ ਸਾਂ ਹੋ ਰਹੇ ਆ।
ਤੇ ਬਾਕੀ ਜਿਹੜੇ ਹੋਰ ਵੀ ਕੰਮ ਜਿਹੜੇ ਛੋਟੇ ਛੋਟੇ ਪਿੰਡਾਂ 'ਚ ਰਹਿੰਦੇ ਆ, ਉਹ ਅਸੀਂ ਪਿੰਡਾਂ 'ਚ ਵਿਚਰਾਂਗੇ, ਪਿੰਡਾਂ ਦੇ ਵਿੱਚ ਜਾਵਾਂਗੇ, ਉਹਨਾਂ ਦੇ ਨਾਲ ਬੈਠਾਂਗੇ, ਉਹਨਾਂ ਨਾਲ ਸਲਾਹ ਮਸ਼ਵਰੇ ਕਰਾਂਗੇ, ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣਾਂਗੇ ਤੇ ਉਹਦੇ ਆਧਾਰ 'ਤੇ ਅਸੀਂ ਕੰਮ ਕਰਾਂਗੇ।
ਖੈਰ, ਕੀ ਕੀ ਉਮੀਦ ਹੈਗੀ ਤੁਹਾਨੂੰ ਇਹਨਾਂ ਚੋਣਾਂ ਤੋਂ?
ਇਹਨਾਂ ਚੋਣਾਂ ਤੋਂ ਵੀ ਸਾਨੂੰ ਬਹੁਤ ਜ਼ਿਆਦਾ ਉਮੀਦ ਹੈ। ਸਾਡੇ ਪਬਲਿਕ ਜਿਹੜੀ ਆ, ਉਹ ਹੁਣ ਇਹ ਅੱਗੇ ਅੱਖਾਂ ਬੰਦ ਕਰਕੇ ਵੋਟਾਂ ਪਾਉਂਦੇ ਸੀਗੇ, ਹੁਣ ਸਾਰੇ ਪੜ੍ਹੇ ਲਿਖੇ ਆ, ਪਿੰਡਾਂ 'ਚ ਸਕੂਲ ਵੀ ਅਪਗ੍ਰੇਡ ਕੀਤੇ ਆ। ਇਸ ਕਰਕੇ ਸਾਨੂੰ ਉਮੀਦ ਆ, ਉਮੀਦ ਨਹੀਂ, ਸਾਨੂੰ ਦਿਲੋਂ ਸਾਡਾ ਪੱਕਾ ਇਰਾਦਾ ਵਾ ਕਿ ਸਾਨੂੰ ਸੌ ਪਰਸੈਂਟ ਵੋਟ ਆਮ ਪਾਰਟੀ ਨੂੰ ਮਿਲੇਗੀ ਹਰ ਪਿੰਡ 'ਚ।
ਖੈਰ, ਵੱਖ-ਵੱਖ ਉਮੀਦਵਾਰਾਂ ਵੱਲੋਂ ਆਪੋ ਆਪਣੀ ਜਿੱਤ ਦੇ ਦਾਅਵੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਔਰ ਅ, ਸੱਤਾਧਾਰੀ ਸਰਕਾਰ ਵੱਲੋਂ ਵੀ ਜਿਹੜਾ ਹੈਗਾ ਚੋਣਾਂ ਦੇ ਵਿੱਚ ਮੁੱਖ ਏਜੰਡਾ ਜਿਹੜਾ ਹੈਗਾ ਵਿਕਾਸ ਦਾ ਲੈ ਕੇ ਲੋਕਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ, ਲੋਕਾਂ ਦੇ ਕੋਲੋਂ ਵੋਟ ਦੀ ਮੰਗ ਕੀਤੀ ਜਾ ਰਹੀ ਹੈ ਕਿ ਜਿਸ ਤਰ੍ਹਾਂ ਪਿੰਡਾਂ ਤੋਂ, ਸ਼ਹਿਰਾਂ ਤੋਂ ਵੱਖ-ਵੱਖ ਵਿਕਾਸ ਕਾਰਜ ਕੀਤੇ ਗਏ ਨੇ, ਉਸ ਨੂੰ ਦੇਖਦੇ ਹੋਏ ਲੋਕ ਉਹਨਾਂ ਨੂੰ ਵੋਟ ਪਾਉਣ ਔਰ ਅ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਨਤੀਜੇ ਰਹਿੰਦੇ ਨੇ, ਲੋਕ ਕਿਸ ਉਮੀਦਵਾਰ ਨੂੰ ਅ, ਕਹਿ ਦਈਏ ਕਿ ਇਹ ਜਿੱਤ ਦਾ ਜਿਹੜਾ ਸਿਹਰਾ ਹੈਗਾ ਉਹ ਦਿੰਦੇ ਨੇ, ਇਹ ਦੇਖਣਾ ਹੋਵੇਗਾ। Dainik Savera ਟੀਵੀ ਦੇ ਲਈ ਗੁਰਦਰਸ਼ਨ ਸਿੰਘ ਬਿਆਸ। ਪੰਜਾਬ ਭਰ ਦੇ ਵਿੱਚ ਅੱਜ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਵੱਖ-ਵੱਖ ਉਮੀਦਵਾਰਾਂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ ਨੇ। ਅੱਜ ਅ, ਕਹਿ ਦਈਏ ਕਿ ਆਖਰੀ ਦਿਨ ਹੈ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ। ਕੱਲ ਤੋਂ ਜਿਹੜੀ ਪੜਤਾਲ ਹੈਗੀ ਹੈ ਕਾਗਜ਼ਾਂ ਦੀ ਹੋਵੇਗੀ ਔਰ ਇਸ ਦਰਮਿਆਨ ਅੱਜ ਵੱਖ-ਵੱਖ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਵੀ ਆਪਣੇ ਨਾਮਜ਼ਦਗੀ ਪੱਤਰ ਜਿਹੜੇ ਨੇ ਉਹ ਰਿਟਰਨਿੰਗ ਅਫਸਰਾਂ ਨੂੰ ਦਾਖਲ ਕਰਵਾਏ ਗਏ ਨੇ। ਤਾਂ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਵੱਲੋਂ ਪਹਿਲੀ ਲਿਸਟ ਜੋ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਉਮੀਦਵਾਰਾਂ ਦੀ ਐਲਾਨ ਕੀਤੀ ਗਈ ਸੀ, ਉਸ ਦੇ ਵਿੱਚ ਉਸ ਨੌਂ ਸੌ ਇਕਾਹਠ ਉਮੀਦਵਾਰਾਂ ਦੀ ਲਿਸਟ ਦੇ ਵਿੱਚ ਅ, ਜਿਹੜੇ ਜ਼ਿਲ੍ਹਾ ਪ੍ਰੀਸ਼ਦ ਬਿਆਸ ਦੀ ਚੋਣ ਦੇ ਲਈ ਉਮੀਦਵਾਰ ਐਲਾਨੇ ਗਏ ਸਨ, ਕਮਲੇਸ਼ ਰਾਣੀ ਮੇਰੇ ਨਾਲ ਮੌਜੂਦ ਨੇ ਔਰ ਉਹਨਾਂ ਵੱਲੋਂ ਅੱਜ ਆਪਣੇ ਨਾਮਜ਼ਦਗੀ ਪੱਤਰ ਜਿਹੜੇ ਨੇ ਉਹ ਦਾਖਲ ਕਰਵਾਏ ਗਏ ਨੇ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ Dainik Savera ਟੀਵੀ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅ, ਮੇਰਾ ਨਾਮ ਕਮਲੇਸ਼ ਰਾਣੀ ਹੈ। ਹਾਂਜੀ।
ਕਮਲੇਸ਼ ਜੀ, ਅੱਜ ਨਾਮਜ਼ਦਗੀ ਪੱਤਰ ਦਾਖਲ ਕਰਵਾ ਕੇ ਆਏ ਹੋ ਤੁਸੀਂ ਔਰ ਪਹਿਲਾਂ ਤਾਂ ਕਿਵੇਂ ਦੇਖਦੇ ਹੋ ਕਿ ਅੱਜ ਚੋਣਾਂ ਦਾ ਮਾਹੌਲ ਜਿਹੜਾ ਹੈਗਾ ਕਾਫੀ ਭਖਿਆ ਹੋਇਆ ਕਈ ਜਗ੍ਹਾ ਤੇ ਨਜ਼ਰ ਆ ਰਿਹਾ ਹੈਗਾ, ਕੀ ਲੱਗਦਾ ਹੈਗਾ ਕਿ ਜਿਹੜੀਆਂ ਹੁਣ ਬਲਾਕ ਸੰਮਤੀ ਚੋਣਾਂ ਹੋਣ ਜਾ ਰਹੀਆਂ, ਕਿਸ ਆਧਾਰ ਦੇ ਉੱਤੇ ਲੋਕਾਂ ਦੇ ਕੋਲ ਵੋਟ ਮੰਗਣ ਜਾਓਗੇ ਤੁਸੀਂ? ਅੱਜ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਨੇ, ਹੋਰ ਥੋੜੇ ਦਿਨਾਂ ਦੇ ਵਿੱਚ ਚੋਣ ਪ੍ਰਕਿਰਿਆ ਅਗਲੀ ਸ਼ੁਰੂ ਹੋ ਜਾਵੇਗੀ ਤੇ ਲੋਕਾਂ ਦੇ ਵਿੱਚ ਜਾਓਗੇ, ਹੁਣ ਵਿਚਰੋਗੇ,
ਜੀ।
ਕੀ ਲੱਗਦਾ ਕਿ ਕਿਸ ਮੁੱਦੇ ਤੇ ਜਾਂ ਕਿਸ ਆਧਾਰ ਦੇ ਉੱਤੇ, ਕਿਉਂਕਿ ਸੱਤਾਧਾਰੀ ਪਾਰਟੀ ਦੇ ਤੁਸੀਂ ਉਮੀਦਵਾਰ ਹੋ ਔਰ ਵਿਰੋਧੀ ਧਿਰਾਂ ਵੱਲੋਂ ਵੀ ਆਪਣੀ ਜਗ੍ਹਾ ਦੇ ਉੱਤੇ ਸੱਤਾਧਾਰੀ ਪੱਖ ਤੇ ਵੱਖ-ਵੱਖ ਇਲਜ਼ਾਮਬਾਜ਼ੀ ਕੀਤੀ ਜਾਂਦੀ ਹੈ, ਔਰ ਆਪਣੇ ਤੌਰ ਤੇ ਤੁਸੀਂ ਕਿੱਦਾਂ ਦੇਖਦੇ ਹੋ?
ਜੀ, ਆਪਣੇ ਤੌਰ ਤੇ ਤਾਂ ਅਸੀਂ ਇਹੀ ਦੇਖਦੇ ਹਾਂ ਕਿ ਸਾਨੂੰ ਪਬਲਿਕ ਦਾ ਸਾਥ ਹੋਣਾ ਚਾਹੀਦਾ ਔਰ ਹੈ ਵੀ। ਬਾਕੀ ਅਸੀਂ ਜਿੰਨੀ ਵੱਧ ਤੋਂ ਵੱਧ ਪ੍ਰੋਗਰੈਸ ਲਈ ਕੰਮ ਕਰਾਂਗੇ, ਜੋ ਦੁਨੀਆ ਦੀ ਪ੍ਰੋਬਲਮ ਹੈ, ਜੋ ਲੋਕਾਂ ਦੀ ਹੈਗੀ ਹੈ, ਮਸਲੇ ਹੱਲ ਕਰਾਂਗੇ, ਵੱਧ ਤੋਂ ਵੱਧ ਉਹਨਾਂ ਦੀਆਂ ਗੱਲਾਂ ਬਾਤਾਂ ਸੁਣਾਂਗੇ, ਉਹ ਕਿਹੜੇ ਕੰਮਾਂ ਨੂੰ ਅਹਿਮੀਅਤ ਦਿੰਦੇ ਆ, ਉਹ ਆਪਾਂ ਜ਼ਰੂਰ ਪੂਰਾ ਕਰਾਂਗੇ। ਬਾਕੀ ਜੋ ਸੀਵਰੇਜ ਦੇ, ਨਾਲੀਆਂ ਦੇ, ਵਾਟਰ ਸਪਲਾਈ ਔਰ ਬਾਕੀ ਭਗਵੰਤ ਮਾਨ ਜੀ ਦੀ ਸਰਕਾਰ ਦੇ ਵਿੱਚ ਬਿਜਲੀ ਦਾ ਤਾਂ ਪਹਿਲਾਂ ਹੀ ਉਹਨਾਂ ਨੇ ਬਹੁਤ ਸਾਰਾ, ਬਾਕੀ ਅੱਗੋਂ ਜਿਹੜਾ ਵੀ ਉਹਨਾਂ ਦੀ ਆਪਾਂ ਵੱਧ ਤੋਂ ਵੱਧ ਉਹਨਾਂ ਦੀ ਪ੍ਰੋਗਰੈਸ ਲਈ ਹੀ ਕੰਮ ਕਰਨਾ ਚਾਹਾਂਗੇ।
ਇਹ ਤਾਂ ਮੇਰੇ ਨਾਲ ਸਰਪੰਚ ਬਿਆਸ ਵੀ ਮੌਜੂਦ ਨੇ। ਸਰਪੰਚ ਸਾਹਿਬ, ਚੋਣਾਂ ਆ ਗਈਆਂ ਮੁੜ ਤੋਂ ਔਰ ਜਿਮਨੀ ਚੋਣਾਂ ਤੋਂ ਬਾਅਦ ਹੁਣ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਆ ਗਈ ਹੈ। ਸਰਪੰਚੀ ਦੇ ਤੌਰ ਦੇ ਉੱਤੇ ਚੋਣ ਲੜਦੇ ਰਹੇ ਹੋ ਔਰ ਹੁਣ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਉਹ ਲੜਨ ਜਾ ਰਹੇ ਹੋ। ਪਹਿਲਾਂ ਤਾਂ ਤੁਹਾਨੂੰ ਕੀ ਲੱਗਦਾ ਹੈਗਾ ਕਿ ਕਿਸ ਬਿਹਾਵ ਦੇ ਉੱਤੇ ਇਲਾਕੇ ਦੇ ਵਿੱਚ ਜਾਣਾ ਚਾਹੀਦਾ ਹੈ? ਚਾਲੀ ਪੰਜਾਹ ਪਿੰਡ ਜਿਹੜੇ ਹੈਗੇ ਨੇ ਉਹ ਇਸ ਦੇ ਵਿੱਚ ਆਉਂਦੇ ਨੇ ਜ਼ਿਲ੍ਹਾ ਪ੍ਰੀਸ਼ਦ 'ਚ। ਕਿਹੜੇ ਮੁੱਖ ਕੰਮ ਹੈਗੇ ਆ ਜਿਹੜੇ ਇਹਨਾਂ ਪਿੰਡਾਂ ਦੇ ਵਿੱਚ ਹੋਣ ਵਾਲੇ ਰਹਿੰਦੇ ਆ ਜਾਂ ਹੋਣੇ ਚਾਹੀਦੇ ਸੀ ਜਾਂ ਹੋ ਗਏ ਆ, ਔਰ ਉਸ ਆਧਾਰ ਦੇ ਉੱਤੇ ਤੁਸੀਂ ਵੋਟ ਮੰਗੋਗੇ?
ਸਭ ਤੋਂ ਪਹਿਲਾਂ ਤੇ ਮੈਂ ਮਾਨ ਸਰਕਾਰ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਇਹ ਇਹਨਾਂ ਨੂੰ ਸਰਪੰਚੀ ਤੋਂ ਉੱਪਰ ਹੁਣ ਅਸੀਂ ਚੁੱਕੀਏ। ਮੈਂ ਤਹਿ ਦਿਲੋਂ ਆਪਣੇ ਹਲਕੇ ਦੇ ਐਮਐਲਏ ਸਰਦਾਰ ਦਲਬੀਰ ਸਿੰਘ ਟੌਂਗ ਜੀ ਦੀ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਟਿਕਟ ਦਵਾਈ ਤੇ ਇਸ ਇਸ ਕੰਮ ਦੇ ਯੋਗ ਸਮਝਿਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਪਹਿਲਾਂ ਤੇ।
ਠੀਕ ਹੈ, ਕੀ ਕੰਮ ਕੀ ਹੈਗੇ ਤੁਹਾਨੂੰ ਲੱਗਦਾ ਕਿ ਜਿਹੜੇ ਹੋਣ ਵਾਲੇ?
ਕੰਮ ਜੀ ਮੇਨ ਆ ਸਾਡੇ ਜੀ ਪਿੰਡਾਂ ਦੇ, ਮਾਨ ਸਰਕਾਰ ਤੇ ਕੰਮ ਬਹੁਤ ਹੀ ਹਾਈ ਲੈਵਲ ਤੇ ਕਰ ਰਹੀ ਆ। ਜਿਹੜੇ ਕੰਮ ਕਿ ਅਸੀਂ ਅੱਜ ਤੱਕ ਕਦੀ ਸੋਚੇ ਨਹੀਂ, ਬਾਹਰਲੀਆਂ ਕੰਟਰੀਆਂ 'ਚ ਸੁਣੇ ਸੀਗੇ, ਉਹ ਕੰਮ ਸਾਂ ਹੋ ਰਹੇ ਆ। ਤੇ ਬਾਕੀ ਜਿਹੜੇ ਹੋਰ ਵੀ ਕੰਮ ਜਿਹੜੇ ਛੋਟੇ ਛੋਟੇ ਪਿੰਡਾਂ 'ਚ ਰਹਿੰਦੇ ਆ, ਉਹ ਅਸੀਂ ਪਿੰਡਾਂ 'ਚ ਵਿਚਰਾਂਗੇ, ਪਿੰਡਾਂ ਦੇ ਵਿੱਚ ਜਾਵਾਂਗੇ, ਉਹਨਾਂ ਦੇ ਨਾਲ ਬੈਠਾਂਗੇ, ਉਹਨਾਂ ਨਾਲ ਸਲਾਹ ਮਸ਼ਵਰੇ ਕਰਾਂਗੇ, ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣਾਂਗੇ ਤੇ ਉਹਦੇ ਆਧਾਰ ਤੇ ਅਸੀਂ ਕੰਮ ਕਰਾਂਗੇ।
ਖੈਰ, ਕੀ ਕੀ ਉਮੀਦ ਹੈਗੀ ਤੁਹਾਨੂੰ ਇਹਨਾਂ ਚੋਣਾਂ ਤੋਂ?
ਇਹਨਾਂ ਚੋਣਾਂ ਤੋਂ ਵੀ ਸਾਨੂੰ ਬਹੁਤ ਜ਼ਿਆਦਾ ਉਮੀਦ ਹੈ। ਸਾਡੇ ਬਲਕਿ ਜਿਹੜੀ ਆ ਉਹ ਹੁਣ ਇਹ ਅੱਗੇ ਅੱਖਾਂ ਬੰਦ ਕਰਕੇ ਵੋਟਾਂ ਪਾਉਂਦੇ ਸੀਗੇ, ਹੁਣ ਸਾਰੇ ਪੜ੍ਹੇ ਲਿਖੇ ਆ, ਪਿੰਡਾਂ 'ਚ ਸਕੂਲ ਵੀ ਅਪਗ੍ਰੇਡ ਕੀਤੇ ਆ। ਇਸ ਕਰਕੇ ਸਾਨੂੰ ਉਮੀਦ ਆ, ਉਮੀਦ ਨਹੀਂ, ਸਾਨੂੰ ਦਿਲੋਂ ਸਾਡਾ ਪੱਕਾ ਇਰਾਦਾ ਵਾ ਕਿ ਸਾਨੂੰ ਸੌ ਪਰਸੈਂਟ ਵੋਟ ਆਮ ਪਾਰਟੀ ਨੂੰ ਮਿਲੇਗੀ ਹਰ ਪਿੰਡ 'ਚ।
ਖੈਰ, ਵੱਖ-ਵੱਖ ਉਮੀਦਵਾਰਾਂ ਵੱਲੋਂ ਆਪੋ ਆਪਣੀ ਜਿੱਤ ਦੇ ਦਾਅਵੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਔਰ ਅ, ਸੱਤਾਧਾਰੀ ਸਰਕਾਰ ਵੱਲੋਂ ਵੀ ਜਿਹੜਾ ਹੈਗਾ ਚੋਣਾਂ ਦੇ ਵਿੱਚ ਮੁੱਖ ਏਜੰਡਾ ਜਿਹੜਾ ਹੈਗਾ ਵਿਕਾਸ ਦਾ ਲੈ ਕੇ ਲੋਕਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ। ਲੋਕਾਂ ਦੇ ਕੋਲੋਂ ਵੋਟ ਦੀ ਮੰਗ ਕੀਤੀ ਜਾ ਰਹੀ ਹੈ ਕਿ ਜਿਸ ਤਰ੍ਹਾਂ ਪਿੰਡਾਂ ਤੋਂ, ਸ਼ਹਿਰਾਂ ਤੋਂ ਵੱਖ-ਵੱਖ ਵਿਕਾਸ ਕਾਰਜ ਕੀਤੇ ਗਏ ਨੇ, ਉਸ ਨੂੰ ਦੇਖਦੇ ਹੋਏ ਲੋਕ ਉਹਨਾਂ ਨੂੰ ਵੋਟ ਪਾਉਣ ਔਰ ਅ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਨਤੀਜੇ ਰਹਿੰਦੇ ਨੇ, ਲੋਕ ਕਿਸ ਉਮੀਦਵਾਰ ਨੂੰ ਅ, ਕਹਿ ਦਈਏ ਕਿ ਇਹ ਜਿੱਤ ਦਾ ਜਿਹੜਾ ਸਿਹਰਾ ਹੈਗਾ ਉਹ ਦਿੰਦੇ ਨੇ, ਇਹ ਦੇਖਣਾ ਹੋਵੇਗਾ। Dainik Savera ਟੀਵੀ ਦੇ ਲਈ ਗੁਰਦਰਸ਼ਨ ਸਿੰਘ ਬਿਆਸ।